ਹੇ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਹੋਵੋਗੇ। ਅੱਜ ਦੀ ਇਸ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਇਹ ਜੋ ਵੀਡੀਓ ਹੈ, ਇਹਦੇ ਵਿੱਚ ਆਪਾਂ ਬੈਸਟ ਸਰਕਾਰੀ ਨੌਕਰੀ ਬਾਰੇ ਗੱਲ ਕਰਾਂਗੇ, ਜੋ ਤੁਸੀਂ ਬਾਰ੍ਹਵੀਂ ਆਰਟਸ ਕਰਨ ਤੋਂ ਬਾਅਦ ਈਜ਼ੀਲੀ ਤਰੀਕੇ ਨਾਲ ਕਰ ਸਕਦੇ ਹੋ। ਤਾਂ ਹੁਣ ਆਪਾਂ ਸਟਾਰਟ ਕਰਦੇ ਹਾਂ। ਤੇ ਬਹੁਤ ਸਾਰੇ ਬੱਚਿਆਂ ਦੇ ਕਮੈਂਟ ਆ ਰਹੇ ਸੀ ਕਿ ਸਰ, ਹੈਂਡੀਕੈਪ ਸਟੂਡੈਂਟਸ ਲਈ ਲੈ ਕੇ ਆਓ, ਹਨਾ, ਹਰ ਪਰਸਨ ਲਈ ਲੈ ਕੇ ਆਓ ਵੀਡੀਓਸ। ਤੇ ਖਾਸ ਕਰ ਹੈਂਡੀਕੈਪ ਸਟੂਡੈਂਟ ਆਪਣੇ ਕੋ, ਉਹਨਾਂ ਲਈ ਖਾਸ ਕਰਕੇ ਆ, ਬਟ ਇਹ ਜੋ ਤਿਆਰੀ ਹੈ ਤੁਸੀਂ ਸਾਰੇ ਕਰ ਸਕਦੇ ਹੋ। ਓਕੇ ਨਾ? ਸਮਝ ਗਏ ਨਾ? ਵੈਸੇ ਇਹ ਜੋ ਵੀਡੀਓ ਹੈ ਸਾਰਿਆਂ ਦੇ ਲਈ ਆ, ਠੀਕ ਆ ਨਾ? ਹੁਣ ਆਪਾਂ ਸਟਾਰਟ ਕਰਦੇ ਹਾਂ। ਬਾਰ੍ਹਵੀਂ ਆਰਟਸ ਕਰਨ ਤੋਂ ਬਾਅਦ ਇੱਕ ਹੈਂਡੀਕੈਪ ਵਿਅਕਤੀ ਲਈ ਕਈ ਸਰਕਾਰੀ ਨੌਕਰੀਆਂ ਉਪਲਬਧ ਹਨ। ਹੇਠਾਂ ਕੁਝ ਮਹੱਤਵਪੂਰਨ ਨੌਕਰੀਆਂ, ਉਹਨਾਂ ਲਈ ਲੋੜੀਂਦੇ ਕੋਰਸ, ਸਮਾਂ, ਖਰਚਾ, ਸਿਲੇਬਸ, ਕਮਾਈ ਦੀ ਜਾਣਕਾਰੀ ਦਿੱਤੀ ਗਈ ਹੈ। ਇਹਦੇ ਵਿੱਚ ਸਭ ਕੁਝ ਡਿਟੇਲ ਵਿੱਚ ਆਪਾਂ ਗੱਲ ਕਰਾਂਗੇ। ਪਹਿਲੇ ਨੰਬਰ ਤੇ ਹੈ ਬੈਂਕ ਅਤੇ ਆਰਥਿਕ ਸੈਕਟਰ ਦੀਆਂ ਨੌਕਰੀਆਂ। ਇਹਦੇ ਵਿੱਚ ਜੋ ਨੌਕਰੀ ਹੈ, ਕਲਰਕ ਆ ਗਿਆ ਹੈ ਨਾ, S B I, I B P S, R B I, probationary ਅਫਸਰ, P O, S B I, I B P S, R B I, assistant, ਠੀਕ ਹੈ ਨਾ? ਇੱਦਾਂ ਵਿੱਚ L I C, S S C L, C H S L, ਇਹ ਕੋਰਸ ਵਗੈਰਾ ਤੁਸੀਂ ਕਰ ਸਕਦੇ ਹੋ। ਇਹ ਕੋਰਸ ਜ਼ਿਆਦਾ ਸਮੇਂ ਦਾ ਨਹੀਂ ਹੁੰਦਾ ਆ, ਠੀਕ ਹੈ। ਇਹਦੇ ਵਿੱਚ ਤਨਖਾਹ ਜ਼ਿਆਦਾ ਹੁੰਦਾ, ਤਿੰਨ ਕੁ ਸਾਲ ਲੱਗਦੇ ਆ ਕੋਰਸ ਕਰਨ ਨੂੰ। ਕੋਰਸ ਤੇ ਲੋੜੀਂਦੇ ਯੋਗਤਾ B com, B B A, B A economics, economics ਰੱਖਣਾ ਲਾਜ਼ਮੀ ਆ। ਤਿੰਨ ਸਾਲ ਦਾ ਕੋਰਸ ਆ। ਕੋਚਿੰਗ ਜੋ ਹੈ, ਇਹਦੇ ਵਿੱਚ ਛੇ ਮਹੀਨੇ ਤੋਂ ਇੱਕ ਸਾਲ ਦਾ ਕੋਚਿੰਗ ਵੀ ਹੋਣਾ ਆ, ਠੀਕ ਆ, ਜਿਹਦੇ ਵਿੱਚ ਇੰਨਾ ਖਰਚਾ ਆਊਗਾ ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ। ਜਿਹਦੇ ਵਿੱਚ ਆਪਾਂ ਸਿਲੇਬਸ ਦੀ ਗੱਲ ਕਰੀਏ ਤਾਂ ਸਿਲੇਬਸ ਜੋ ਹੈ ਗਣਿਤ ਆ, ਰੀਜਨਿੰਗ ਆ, ਅੰਗਰੇਜ਼ੀ, ਜੀਕੇ, ਕੰਪਿਊਟਰ ਬੇਸਿਕ। ਜਦੋਂ ਸਾਰਾ ਕੁਝ ਪ੍ਰੋਸੈਸ ਖਤਮ ਹੋ ਜਾਊਗਾ, ਸਟੱਡੀ ਕਰ ਲਓਗੇ ਤੁਸੀਂ, ਉਹ ਤੋਂ ਬਾਅਦ ਕਮਾਈ ਕਿੰਨੀ ਕਰ ਸਕਦੇ ਹੋ? ਕਲਰਕ ਵਿੱਚ ਤੀਹ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਮਹੀਨਾ ਅਤੇ ਪੀਓ ਦੇ ਵਿੱਚ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਰੁਪਏ ਮਹੀਨਾ ਕਮਾ ਸਕਦੇ ਹੋ, ਠੀਕ ਆ ਨਾ? ਇਸ ਤੋਂ ਬਾਅਦ ਨੈਕਸਟ ਹੈ, ਤੁਸੀਂ ਇੱਕ ਕੰਮ ਕਰੋ, ਵੀਡੀਓ ਨੂੰ ਪੂਰਾ ਵਾਚ ਕਰ ਲਓ, ਫਿਰ ਵੀ ਤੁਹਾਨੂੰ ਤੁਸੀਂ ਸੈਟੀਸਫਾਈ ਨਹੀਂ ਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਿਓ। ਆਪਾਂ ਜੋ ਤੁਹਾਨੂੰ ਇਨਫੋਰਮੇਸ਼ਨ ਚਾਹੀਦਾ ਨਾ, ਉਹ ਕਮੈਂਟ ਕਰਿਓ। ਹੁਣ ਬੱਚੇ ਕਮੈਂਟ ਕਰ ਦਿੰਦੇ ਆਰਟਸ ਤੋਂ ਬਾਅਦ ਅਸੀਂ ਕੀ ਕਰੀਏ, ਹੁਣ ਮੈਂ ਉਸੇ ਹਿਸਾਬ ਨਾਲ ਵੀਡੀਓ ਬਣਾਉਂਗਾ। ਜੇ ਤੁਸੀਂ ਕਮੈਂਟ ਕਰੋਗੇ ਕਿ ਆਰਟਸ ਤੋਂ ਬਾਅਦ ਤੋਂ ਮੈਂ ਜੀ ਇੰਗਲਿਸ਼ ਦਾ ਟੀਚਰ ਬਣਨਾ, ਮੈਂ ਜੀ ਮੈਥ ਦਾ ਟੀਚਰ ਬਣਨਾ, ਤਾਂ ਉਸ ਹਿਸਾਬ ਨਾਲ ਮੈਂ ਲੈ ਕੇ ਆਉਂਗਾ। ਤੁਸੀਂ ਕਹੋਗੇ ਕਿ ਆਰਟਸ ਤੋਂ ਬਾਅਦ ਮੈਂ ਕੋਰਸ ਕਰਨਾ ਹੈ ਦੋ ਸਾਲ ਦਾ, ਇੱਕ ਸਾਲ ਦਾ, ਤਾਂ ਉਸ ਹਿਸਾਬ ਨਾਲ ਹੀ ਵੀਡੀਓ ਪ੍ਰੋਵਾਈਡ ਕਰਵਾਉਂਗਾ ਤੁਹਾਨੂੰ ਮੈਂ ਕੀ ਕੋਰਸ ਕਰਨਾ ਹੈ। ਜੇ ਤੁਸੀਂ ਦੱਸੋਗੇ ਤਾਂ ਹੀ। ਬੱਚੇ ਸਿੱਧਾ ਕਮੈਂਟ ਕਰ ਦਿੰਦੇ ਕਿ ਪਲੱਸ ਟੂ ਤੋਂ ਬਾਅਦ ਕੀ ਕਰੀਏ, ਆਰਟਸ ਤੋਂ ਬਾਅਦ ਕੀ ਕਰੀਏ। ਸੋ ਉਹਦੇ ਵਿੱਚ ਤਾਂ ਇੱਕੋ ਹੀ ਹੁੰਦਾ ਕਿ ਆਹ ਕੋਰਸ ਕਰ ਲਓ, ਚਾਰ ਪੰਜ ਕੋਰਸ ਜਿਹੜੇ ਹੈਗੇ ਨੇ ਬੈਸਟ, ਠੀਕ ਹੈ ਨਾ? ਜਿੱਦਾਂ ਬੀ ਜੀ ਐਮ ਸੀ ਹੋ ਗਿਆ, ਬੀ ਏ ਹੋ ਗਿਆ, ਐਲ ਐਲ ਬੀ ਹੋ ਗਿਆ, ਸਭ ਕਰ ਲਓ।
ਜੇ ਤੁਸੀਂ ਖੁੱਲ੍ਹ ਕੇ ਗੱਲ ਨਹੀਂ ਕਰੋਗੇ, ਫਿਰ ਕਿੱਦਾਂ ਬਣੂ ਗੱਲ, ਹੈ ਨਾ? ਇਸ ਤੋਂ ਬਾਅਦ ਦੂਜੇ ਨੰਬਰ 'ਤੇ ਹੈ ਟੀਚਿੰਗ ਨੌਕਰੀਆਂ, ਸਰਕਾਰੀ ਸਕੂਲ ਕਾਲਜ ਨੌਕਰੀਆਂ ਆ। ਪੀ ਆਰ ਟੀ ਆ, ਪ੍ਰਾਇਮਰੀ ਟੀਚਰ ਆ, ਟੀ ਜੀ ਟੀ ਆ, ਟ੍ਰੇਨਡ ਗ੍ਰੈਜੂਏਟ ਟੀਚਰ ਆ, ਪੀ ਜੀ ਟੀ ਆ, ਪੋਸਟ ਗ੍ਰੈਜੂਏਟ ਟੀਚਰ ਆ, ਠੀਕ ਹੈ ਨਾ? ਇਹ ਸਟੱਡੀ ਅਲੱਗ-ਅਲੱਗ ਹੁੰਦੀ ਆ। ਕਾਲਜ ਲੈਕਚਰਾਰ ਜੋ ਹੈ ਯੂ ਜੀ ਸੀ ਨੀਟ ਦੇ ਰਾਹੀਂ। ਕੋਰਸ ਜੋ ਹੈ, ਕੋਰਸ ਦੇ ਕੋਰਸ ਜੋ ਹੈ, ਕੋਰਸ ਯੋਗਤਾ, ਇਹਦੇ ਵਿੱਚ ਇੰਨਾ ਸਮਾਂ ਲੱਗ ਜਾਂਦਾ ਆ। ਆਪਾਂ ਗੱਲ ਕਰਦੇ ਹਾਂ ਬੀ ਏ ਦੇ ਵਿੱਚ, B A plus B Ed ਮੰਗਦੇ ਆ ਚਾਰ ਸਾਲ ਦਾ, ਹੁਣ ਤੁਹਾਨੂੰ ਪਤਾ ਹੀ ਆ, ਜਾਂ B B A plus M B plus B Ed ਛੇ ਸਾਲ। ਤਾਂ ਇਹ ਜੋ ਹੈ ਇਹਦੇ ਵਿੱਚ ਚਾਰ ਸਾਲ, ਇਹਦੇ ਵਿੱਚ ਛੇ ਸਾਲ ਲੱਗਦਾ ਹੈ। ਤੁਹਾਨੂੰ ਸਟੈਪ ਬਾਈ ਕਰਨਾ ਪਊਗਾ, ਜਿੱਦਾਂ ਬੀ ਏ ਕਰ ਲਓ, ਫਿਰ ਬੀ ਐਡ ਕਰ ਲਓ, ਬੀ ਏ ਕਰ ਲਓ, ਐਮ ਏ ਕਰ ਲਓ, ਬੀ ਐਡ ਕਰ ਲਓ, ਇਸ ਹਿਸਾਬ ਨਾਲ, ਠੀਕ ਹੈ ਨਾ? ਸੀ ਟੀ ਈ ਟੀ ਜਾਂ ਪਾਸ ਕਰਨਾ ਲਾਜ਼ਮੀ। ਬੀ ਐਡ ਦਾ ਖਰਚਾ ਪੰਜਾਹ ਹਜ਼ਾਰ ਤੋਂ ਲੈ ਕੇ ਡੇਢ ਲੱਖ ਰੁਪਏ ਤੱਕ, ਗਵਰਨਮੈਂਟ ਪ੍ਰਾਈਵੇਟ ਇੰਨਾ ਖਰਚਾ ਆ ਜਾਂਦਾ ਆ। ਇਸ ਤੋਂ ਬਾਅਦ ਸਿਲੇਬਸ ਦੀ ਗੱਲ ਕਰੀਏ ਆਪਾਂ, ਇਹਦੇ ਵਿੱਚ ਮਨੋਵਿਗਿਆਨ, ਅਧਿਆਪਨ ਵਿੱਦਿਆ, ਆਮ ਗਿਆਨ, ਵਿਸ਼ੇਸ਼ ਵਿੱਦਿਆ। ਇਹ ਜਦੋਂ ਤੁਸੀਂ ਕਰ ਲੈਂਦੇ ਹੋ ਤਾਂ ਕਮਾਈ ਤੁਸੀਂ ਇਸ ਹਿਸਾਬ ਨਾਲ ਕਰ ਸਕਦੇ ਹੋ। ਦੇਖ ਸਕਦੇ ਹੋ ਇੱਥੇ ਫਸਟ ਨੰਬਰ 'ਤੇ ਪੈਂਤੀ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਤੱਕ, ਟੀ ਜੀ ਟੀ ਦੇ ਪੰਤਾਲੀ ਹਜ਼ਾਰ ਤੋਂ ਲੈ ਕੇ ਸੱਠ, ਪੀ ਜੀ ਟੀ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਮਹੀਨਾ ਕਮਾ ਸਕਦੇ ਹੋ, ਠੀਕ ਆ। ਇਸ ਤੋਂ ਬਾਅਦ ਜੋ ਤੀਜੇ ਨੰਬਰ 'ਤੇ, ਇਹ ਹਾਈ ਲੈਵਲ ਦੀ ਸਟੱਡੀ ਆ, ਠੀਕ ਹੈ ਨਾ? ਇਹਦੇ ਵਿੱਚ ਸਟਰਗਲ ਬਹੁਤ ਹੁੰਦਾ। ਤੁਹਾਨੂੰ ਮਤਲਬ ਮੈਟਰ ਨਹੀਂ ਕਰਦਾ ਕਿ ਤੁਸੀਂ ਫਿਜ਼ੀਕਲੀ ਫਿਟ ਹੋ ਜਾਂ ਨਹੀਂ ਹੋ, ਠੀਕ ਹੈ ਨਾ? ਜਿਵੇਂ ਇਹਦੇ ਵਿੱਚ ਇਹ ਆ ਕਿ ਇੱਥੇ ਮੈਟਰ ਕਰਦਾ ਆ, ਇੱਥੇ ਮੈਟਰ ਨਹੀਂ ਕਰਦਾ ਆ, ਠੀਕ ਆ। ਜਿੱਦਾਂ ਹੁਣ ਆਈ ਏ ਐਸ ਆਫਿਸਰ ਹੋ ਗਿਆ, ਇੱਥੇ ਮੈਟਰ ਨਹੀਂ ਕਰਦਾ ਆ। ਆਈ ਪੀ ਐਸ ਆਫਿਸਰ ਹੋ ਗਿਆ, ਇੱਥੇ ਮੈਟਰ ਕਰਦਾ ਆ। I F S ਹੋ ਗਿਆ, ਇੱਥੇ ਮੈਟਰ ਕਰਦਾ ਆ। ਇਹਦੇ ਵਿੱਚ ਯਾਨੀ ਤੁਹਾਨੂੰ ਧਿਆਨ ਰੱਖਣਾ ਪੈਣਾ ਕਿ ਤੁਸੀਂ ਕਿਸ ਤਰੀਕੇ ਨਾਲ ਚੱਲਣਾ ਹੈ ਜਾਂ ਕੋਰਸ ਕਰਨਾ ਆ, ਠੀਕ ਆ ਨਾ? ਇਨਕਮ ਟੈਕਸ ਹੋ ਗਿਆ, ਆਫਿਸਰ ਹੋ ਗਿਆ, ਇਹਦੇ ਵਿੱਚ ਆ ਸਾਰੇ ਕੋਰਸ ਤੁਸੀਂ ਕਰ ਸਕਦੇ ਹੋ। ਆਈ ਪੀ ਐਸ ਹੋ ਗਿਆ, U P S C clear ਕਰ ਸਕਦੇ ਹੋ। ਜਿੱਦਾਂ I S ਆ ਨਾ, ਇਹਦੇ ਵਿੱਚ ਕੋਈ ਮਤਲਬ ਇੱਦਾਂ ਨਹੀਂ ਹੈ ਕਿ ਤੁਸੀਂ ਫਿਜ਼ੀਕਲ ਫਿਟ ਹੋ ਚਾਹੇ ਨਹੀਂ ਹੋ, ਉਹ ਤੋਂ ਮੈਟਰ ਨਹੀਂ ਕਰਦਾ ਆ, ਬਟ I P S ਦੇ ਵਿੱਚ ਕਰਦਾ ਆ, ਕਿਉਂਕਿ I S ਹੁੰਦਾ ਜ਼ਿਲ੍ਹਾ ਕਲੈਕਟਰ ਹੋ ਜਾਂਦਾ, ਆਈ ਪੀ ਐਸ ਪੂਰਾ ਮਤਲਬ ਟੀਮ ਵਰਕ ਹੁੰਦਾ ਆ, ਠੀਕ ਆ। ਕੋਰਸ 'ਤੇ ਲੋੜੀਂਦੀ ਯੋਗਤਾ ਹੈ ਨਾ, ਬੀ ਏ ਤਿੰਨ ਸਾਲ ਦੀ ਪਲੱਸ ਕੋਚਿੰਗ ਇੱਕ ਸਾਲ ਦੀ। ਹੁਣ ਇੱਥੇ ਤਾਂ ਬੀ ਏ ਤਿੰਨ ਸਾਲ ਦਾ ਸਰਚ ਕਰਕੇ ਮੈਂ ਇਨਕਲੂਡ ਕੀਤਾ ਸੀ, ਬਟ ਬੀ ਏ ਹੁਣ ਚਾਰ ਸਾਲ ਦੇ ਕਹਿੰਦੇ ਆ, ਠੀਕ ਆ ਨਾ? ਚਾਰ ਸਾਲ ਦਾ ਹੀ ਹੋਣਾ ਆ, ਕਿਉਂਕਿ ਜੋ ਬੀ ਏ ਚਾਰ ਸਾਲ ਦਾ ਇੱਦਾਂ ਨਾ, ਜਿੱਦਾਂ ਐਮ ਏ ਸੀ ਦੋ ਸਾਲ ਦਾ, ਠੀਕ ਹੈ ਨਾ, ਉਹਨੂੰ ਕੱਟ ਕਰਕੇ ਇੱਕ ਸਾਲ ਕਰਤਾ, ਇਹ ਚੱਕਰ ਪਾਤਾ। ਐਮ ਏ ਦਾ ਸਿਲੇਬਸ ਬੀ ਏ 'ਚ ਇਨਕਲੂਡ ਕਰਤਾ ਇਹਨਾਂ ਨੇ।
ਕੋਚਿੰਗ ਫੀਸ ਪੰਜਾਹ ਹਜ਼ਾਰ ਤੋਂ ਲੈ ਕੇ ਡੇਢ ਲੱਖ। ਸਿਲੇਬਸ ਜੋ ਹੈ G K, math, English, current affairs, ਜਿਹੜੇ ਰੋਜ਼ ਜੀ ਕੇ ਦੇ ਕੁਐਸਚਨ ਆਉਂਦੇ, ਨੀਤੀ ਵਿਗਿਆਨ, ਇਤਿਹਾਸ, ਇਹ ਸਭ ਹੋਊਗੇ। ਉਸ ਤੋਂ ਬਾਅਦ ਕਮਾਈ, ਇਹਦਾ ਲਿਮਿਟ ਨਹੀਂ ਹੈਗਾ, ਬਹੁਤ ਕਮਾਈ ਆ। ਇਸ ਲੈਵਲ ਦੀ ਕਮਾਈ ਥੋੜ੍ਹੀ ਘੱਟ ਹੁੰਦੀ ਆ, ਜੋ U P S C clear ਕਰ ਲੈਂਦੇ ਆ ਉਹਦੀ ਕਮਾਈ ਹਾਈ ਲੈਵਲ ਦੀ ਹੁੰਦੀ ਆ। ਇਹਦੇ ਵਿੱਚ ਪੰਤਾਲੀ ਤੋਂ ਅੱਸੀ ਹਜ਼ਾਰ ਮਹੀਨਾ ਹੋਊਗਾ ਅਤੇ U P S C I S ਦੇ ਵਿੱਚ ਹੋਊਗਾ ਇੱਕ ਲੱਖ ਤੋਂ ਢਾਈ ਲੱਖ ਰੁਪਏ ਮਹੀਨਾ, ਠੀਕ ਹੈ ਨਾ। ਉਸ ਤੋਂ ਬਾਅਦ ਜੋ ਨੈਕਸਟ ਹੈ ਰੇਲਵੇ ਅਤੇ ਪੋਸਟ ਆਫਿਸ ਨੌਕਰੀਆਂ। ਇਹ ਹੈਂਡੀਕੈਪ ਜੋ ਵਿਅਕਤੀ ਹੈਗੇ ਨੇ, ਸਟੂਡੈਂਟ ਆ, ਉਹ ਕਰ ਸਕਦੇ ਆ, ਠੀਕ ਹੈ ਨਾ। R R B, N T P C clerk ਹੋ ਗਿਆ, ਸਟੇਸ਼ਨ ਹੋ ਗਿਆ, ਮਾਸਟਰ, ਸਟੇਸ਼ਨ ਮਾਸਟਰ ਹੋ ਗਿਆ, ਟਿਕਟ ਕਲੈਕਟਰ ਹੋ ਗਿਆ, ਇੰਡੀਅਨ ਪੋਸਟ ਆਫਿਸ, ਇਹ ਤਾਂ ਕੋ ਇੱਦਾਂ ਹੀ ਆ ਜਾਂਦਾ ਡਾਕਮੈਨ ਜਿਹੜੇ ਇੰਡੀਅਨ ਪੋਸਟ ਆਫਿਸਰ ਹੁੰਦਾ ਆ office, postal assistant, sorting assistant, ਇਹ ਸਭ ਕਰ ਸਕਦੇ ਹੋ। ਇਸ ਤੋਂ ਬਾਅਦ ਨੈਕਸਟ ਜੋ ਆਪਣਾ ਹੈ ਕੋਰਸ ਤੇ ਲੋੜੀਂਦੀ ਯੋਗਤਾ, ਬਾਰ੍ਹਵੀਂ ਜਾਂ ਗ੍ਰੈਜੂਏਸ਼ਨ ਹੋਣੀ ਚਾਹੀਦੀ ਆ। ਕੋਚਿੰਗ ਛੇ ਤੋਂ ਇੱਕ ਸਾਲ ਦਾ ਟਾਈਮ ਲੱਗਦਾ ਇਹਦੇ ਵਿੱਚ। ਵੈਸੇ ਜੇ ਆਪਾਂ ਗੱਲ ਕਰੀਏ ਇੰਡੀਅਨ ਪੋਸਟ, ਦੇਖੋ ਪੋਸਟਮੈਨ ਅਲੱਗ ਹੁੰਦਾ ਹੈ, ਜਿੱਦਾਂ ਪੋਸਟ ਆਪਾਂ ਆਫਿਸ ਜੁਆਇਨ ਕਰਨਾ ਹੈ ਉਹਦੇ ਲਈ ਵੀ ਟ੍ਰੇਨਿੰਗ ਲੱਗਦੀ ਆ। ਫਿਰ ਡਾਕਮੈਨ ਤਾਂ ਸਿੱਧੇ ਹੀ ਬਣ ਜਾਂਦੇ ਨੇ, ਚਲੋ ਵੀ ਡਾਕ ਪੋਸਟਾਂ ਨਿਕਲੀਆਂ ਹੈ ਨਾ, ਵੀ ਆਪਾਂ ਭਰਤੇ ਫਾਰਮ, ਸਿੱਧੇ ਨੌਕਰੀਆਂ ਲੱਗ ਜਾਂਦੀਆਂ, ਉੱਤੇ ਦਸ ਹਜ਼ਾਰ ਤੋਂ ਲੈ ਕੇ ਗਿਆਰਾਂ ਹਜ਼ਾਰ ਤੱਕ ਤਨਖਾਹ ਹੁੰਦੀ ਆ। ਜਦੋਂ ਆਪਾਂ ਆਫਿਸ 'ਚ ਲੱਗਣਾ ਹੋਵੇ ਉੱਥੇ ਫਿਰ ਟ੍ਰੇਨਿੰਗ, ਐਗਜ਼ਾਮ ਸਭ ਕੁਛ ਹੁੰਦਾ ਆ, ਠੀਕ ਆ ਨਾ। ਜੋ ਸਿਲੇਬਸ ਆ, ਆਹ ਦੇਖ ਲਓ ਸਿਲੇਬਸ ਆ ਗਿਆ ਨਾ ਇੱਥੇ, ਗਣਿਤ ਆ, ਰੀਜ਼ਨਿੰਗ ਆ, ਇੰਗਲਿਸ਼, ਜੀ ਕੇ, ਇਹ ਆ ਗਿਆ। ਇਸ ਤੋਂ ਬਾਅਦ ਕਮਾਈ ਤੁਸੀਂ ਦੇਖ ਸਕਦੇ ਹੋ, ਠੀਕ ਆ, ਤੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਮਹੀਨਾ ਆ ਅਤੇ ਪੋਸਟਲ ਅਸਿਸਟੈਂਟ ਜੋ ਹੈਗੇ ਨੇ ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਮਹੀਨਾ ਆ। ਪੰਜਵੇਂ ਨੰਬਰ 'ਤੇ ਡਿਫੈਂਸ ਅਤੇ ਪੈਰਾ ਮਿਲਟਰੀ ਫੋਰਸ ਹੈਂਡੀਕੈਪਡ ਲਈ, ਇੱਥੇ ਲਿਖਿਆ ਨਾ ਹੈਂਡੀਕੈਪਡ ਲਈ। ਇਸ ਤੋਂ ਬਾਅਦ ਨੌਕਰੀਆਂ ਆ Indian Army clerk, store keeper, account, Indian Air Force Group C civilian jobs, Indian Navy, ਠੀਕ ਆ ਨਾ, ਆਫਿਸ ਅਸਿਸਟੈਂਟ। ਇਹਦਾ ਜੋ ਕੋਰਸ ਦੀ ਲੋੜੀਂਦੀ ਯੋਗਤਾ ਆ ਬਾਰ੍ਹਵੀਂ ਪਾਸ, ਕੁਝ ਨੌਕਰੀਆਂ ਲਈ ਗ੍ਰੈਜੂਏਸ਼ਨ ਲੋੜੀਂਦੀ, ਠੀਕ ਆ ਨਾ। ਕੁਝ ਨੌਕਰੀਆਂ ਲਈ ਗ੍ਰੈਜੂਏਸ਼ਨ ਮੰਗਦੇ ਆ ਤਾਂ ਕਈ ਬਾਰ੍ਹਵੀਂ ਪਾਸ ਵੀ ਮੰਗਦੇ ਆ ਸਿੱਧੇ। ਕੋਚਿੰਗ ਜੋ ਹੈ ਛੇ ਮਹੀਨੇ ਤੋਂ ਇੱਕ ਸਾਲ ਦਾ ਸਮੇਂ ਲੱਗਣਾ, ਖਰਚਾ ਤੁਹਾਨੂੰ ਪਤਾ ਹੀ ਆ, ਪੰਜਾਹ ਹਜ਼ਾਰ ਦੇ ਲਿਮਿਟ ਦੇ ਵਿੱਚ ਬਹਿ ਜਾਂਦਾ ਆ। ਉਸ ਤੋਂ ਬਾਅਦ ਸਿਲੇਬਸ ਇਹਦੇ ਵਿੱਚ ਲਾਜ਼ਮੀ ਆ ਕਿ ਸਿਲੇਬਸ ਤੁਹਾਨੂੰ ਪੜ੍ਹਨਾ ਪਏਗਾ। ਆਮ ਗਿਆਨ, ਰੀਜ਼ਨਿੰਗ ਔਰ ਗਣਿਤ, ਅੰਗਰੇਜ਼ੀ ਹੋ ਗਿਆ। ਕਮਾਈ, ਇਹਦੇ ਵਿੱਚ ਕਮਾਈ ਭਰਪੂਰ ਹੁੰਦੀ ਆ, ਵਧੀਆ ਕਮਾਈ ਹੁੰਦੀ ਆ। ਜਿਉਂ-ਜਿਉਂ ਤੁਸੀਂ ਅੱਗੇ ਵੱਧਦੇ ਹੋ ਸੈਲਰੀ ਵੀ ਅੱਗੇ ਵੱਧਦੀ ਆ। ਤੀਹ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਸ਼ੁਰੂਆਤ ਹੁੰਦੀ ਆ।
ਇਸ ਤੋਂ ਬਾਅਦ ਛੇਵੇਂ ਨੰਬਰ 'ਤੇ ਆ ਆਂਗਣਵਾੜੀ ਅਤੇ ਆਸ਼ਾ ਵਰਕਰ, ਮਹਿਲਾਵਾਂ ਲਈ ਖਾਸ ਨੌਕਰੀਆਂ ਜੋ ਹੈ, ਆਂਗਣਵਾੜੀ ਸੁਪਰਵਾਈਜ਼ਰ ਆ, ਠੀਕ ਹੈ ਨਾ, ਆਸ਼ਾ ਵਰਕਰ ਹੋ ਗਿਆ। ਕੋਰਸ ਅਤੇ ਲੋੜੀਂਦੀ ਯੋਗਤਾ ਬਾਰ੍ਹਵੀਂ ਪਾਸ, ਆਂਗਣਵਾੜੀ ਟ੍ਰੇਨਿੰਗ ਛੇ ਮਹੀਨੇ ਦਾ, ਇੱਕ ਸਾਲ ਟ੍ਰੇਨਿੰਗ ਹੁੰਦੀ ਆ ਅਤੇ ਮਤਲਬ ਇਹਦੇ ਵਿੱਚ ਖਾਸ ਨਹੀਂ ਹੁੰਦਾ, ਬਾਰ੍ਹਵੀਂ ਪਾਸ ਹੋਣਾ ਚਾਹੀਦਾ, ਠੀਕ ਆ, ਕਿਉਂਕਿ ਉਹਨਾਂ ਨੇ ਕਿਹੜਾ ਕੁਛ ਕਰਨਾ ਹੁੰਦਾ, ਬਸ ਮਰੀਜ਼ ਦਾ ਹੀ ਦੇਖ ਭਾਲ ਕਰਨਾ ਹੁੰਦਾ ਹੈ। ਅਤੇ ਕਮਾਈ ਦਾ ਅੱਠ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਮਹੀਨਾ, ਸਟੇਟ ਗਵਰਨਮੈਂਟ ਸੈਂਟਰਲ ਜੋਬ। ਇਹ ਸੈਂਟਰ ਗੌਰਮੈਂਟ ਦੀ ਮਤਲਬ ਹੁੰਦਾ ਹੈ। ਇਹਦੇ ਵਿੱਚ ਨਾ ਜੋ ਸੈਂਟਰ ਗੌਰਮੈਂਟ ਹੁੰਦਾ ਨਾ, ਇਹਦੇ ਵਿੱਚ ਪੈਨਸ਼ਨ ਦਾ ਆਪਸ਼ਨ ਨਹੀਂ ਹੁੰਦਾ ਆ, ਪੈਨਸ਼ਨ ਨਹੀਂ ਲੱਗਦੀ ਹੈ। ਜਿੱਦਾਂ ਹੁਣ ਪੋਸਟਮੈਨ ਦਾ ਹੋ ਗਿਆ ਹੈ ਨਾ ਵੀ, ਮੰਨ ਲਓ ਡਾਕਮੈਨ ਦਾ ਪੋਸਟ ਆ ਗਿਆ, ਉਹਦੇ ਸੈਂਟਰ ਗੌਰਮੈਂਟ ਦੀ ਇਹ ਨੌਕਰੀ ਹੁੰਦੀ ਹੈ। ਇਹਦੇ ਵਿੱਚ ਕੋਈ ਮਤਲਬ ਤੁਹਾਨੂੰ ਪੈਨਸ਼ਨ ਵਗੈਰਾ ਨਹੀਂ ਲੱਗਣਾ, ਕੋਈ ਸਹੂਲਤ ਨਹੀਂ ਦੇਣਾ, ਡਾਕਟਰੀ ਜਾਂਚ ਵਗੈਰਾ ਕੁਛ ਨਹੀਂ ਦੇਣਾ ਹੈ ਇਹਦੇ ਵਿੱਚ। ਜਦੋਂ ਤੁਸੀਂ ਜਦੋਂ ਤੁਹਾਡੀ ਰਿਟਾਇਰਮੈਂਟ ਹੋਊਗੀ ਸੱਠ ਪੈਂਹਠ ਸਾਲ ਤੋਂ ਬਾਅਦ, ਹੈ ਨਾ ਵੀ, ਤੁਹਾਨੂੰ ਕੁਛ ਨਹੀਂ ਮਿਲਣਾ ਮਗਰੋਂ, ਇਹ ਧਿਆਨ ਵਿੱਚ ਰੱਖਿਓ, ਸੈਂਟਰ ਗੌਰਮੈਂਟ ਦੀ ਨੌਕਰੀ ਹੁੰਦੀ ਹੈ। ਉਸ ਤੋਂ ਬਾਅਦ ਨੈਕਸਟ ਹੈ ਕਿ ਹੈਂਡੀਕੈਪ ਵਿਅਕਤੀ ਲਈ ਵਿਸ਼ੇਸ਼ ਸਹੂਲਤਾਂ, ਉਹਨਾਂ ਲਈ ਕੁਛ ਮਾਫੀ ਮਾਫੀ ਹੁੰਦਾ ਹੈ, ਠੀਕ ਹੈ ਨਾ, ਬਹੁਤ ਸਹੂਲਤਾਂ ਵੀ ਹੁੰਦੀਆਂ ਨੇ। Reservation S C, S T, O B C, P W D, persons with disabilities ਲਈ ਰਿਜ਼ਰਵੇਸ਼ਨ ਹੁੰਦਾ ਹੈ। ਫੀਸ ਛੂਟ ਹੁੰਦੀ ਹੈ। ਸਰਕਾਰੀ ਕੋਰਸਾਂ ਅਤੇ ਕੋਚਿੰਗ ਲਈ ਸਕਾਲਰਸ਼ਿਪ ਲਗਾਏ ਜਾਂਦੇ ਨੇ। ਐਕਸਟਰਾ ਟਾਈਮ, ਪ੍ਰੀਖਿਆਵਾਂ ਵਿੱਚ ਵਾਧੂ ਸਮਾਂ, ਜਿਵੇਂ ਤਿੰਨ ਘੰਟੇ ਦਾ ਕਿਸੇ ਦਾ ਪੇਪਰ ਆ ਤਾਂ, ਠੀਕ ਆ ਨਾ, ਤਾਂ ਉਹਨੂੰ ਤਿੰਨ ਘੰਟੇ, ਠੀਕ ਆ, ਵੀਹ ਮਿੰਟ, ਤੀਹ ਮਿੰਟ, ਪੰਜਾਹ ਮਿੰਟ ਵੀ ਦੇ ਦਿੰਦੇ ਆ ਉਹ, ਕੋਈ ਉਹ ਨਹੀਂ ਹੈਗਾ ਇੰਨਾ। ਸਰਕਾਰੀ ਯੋਜਨਾਵਾਂ, ਸਕੀਮ ਡਿਵੈਲਪਮੈਂਟ ਅਤੇ ਸਰਕਾਰੀ ਲੋਨ ਹੈਂਡੀਕੈਪਡ ਵਿਅਕਤੀਆਂ ਲਈ ਆ। ਇਸ ਤੋਂ ਬਾਅਦ ਸੰਖੇਪ ਵਿੱਚ ਜੋ ਹੈ, ਜੇਕਰ ਤੁਸੀਂ ਤੁਰੰਤ ਨੌਕਰੀ ਚਾਹੁੰਦੇ ਹੋ ਤਾਂ ਆਰ ਆਰ ਬੀ ਹੋ ਗਿਆ, ਐਸ ਐਸ ਸੀ ਐਲ ਹੋ ਗਿਆ, ਸੀ ਐਚ ਐਸ ਐਲ ਹੋ ਗਿਆ, ਆਂਗਣਵਾੜੀ ਅੱਛੀ ਚੋਣ ਹੈ। ਜੇਕਰ ਤੁਸੀਂ ਵਧੀਆ ਤਨਖਾਹ ਵਾਲੀ ਨੌਕਰੀ ਚਾਹੁੰਦੇ ਹੋ ਤਾਂ graduation plus S S C, C G L ਜਾਂ ਯੂ ਪੀ ਐਸ ਸੀ ਦੇਣੀ ਚਾਹੀਦੀ ਹੈ। ਦੇ ਨਾਲ ਸਰਕਾਰੀ ਸਕਾਲ ਸਕਾਲਰਸ਼ਿਪ ਵੀ ਲੈ ਸਕਦੇ ਹੋ। ਸੋ ਇਹ ਸੀ ਇਨਫੋਰਮੇਸ਼ਨ। ਫਿਰ ਵੀ ਜੇ ਕੋਈ ਡਾਊਟ ਰਹਿ ਗਿਆ ਹੋਵੇ, ਹੈ ਨਾ ਵੀ, ਤੁਸੀਂ ਕਮੈਂਟ ਕਰਿਓ, ਆਪਾਂ ਤੁਹਾਨੂੰ ਬੇਝਿਜਕ ਕਮੈਂਟ ਦਾ ਰਿਪਲਾਈ ਕਰਕੇ ਪ੍ਰੋਵਾਈਡ ਕਰਾਵਾਂਗੇ material. Okay, bye, take care, keep smiling.